ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਈ, ਇਕ ਵੇਖ ਪਰਸ ਨ ਆਇਆ। ਲਬ ਲੋਭ ਹੰਕਾਰ ਚੁਕਾ, ਸਤਿਗੁਰੂ ਭਲਾ ਪਾਇਆ। ਕਹੈ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ। ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ। ਬਹੁਤ ਨਾਹੀ ਬੋਲਣਾ, ਖਣੀਉ ਤਿੱਖੀ ਵਾਲੂ ਨਿੱਕੀ, ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ। ਕਹਿ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। 13ਵੀਂ ਅਤੇ 14ਵੀਂ ਪੌੜੀ ਦੀ ਵਿਚਾਰ ਸਾਂਝੀ ਕਰਦੇ ਹਾਂ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ। ਸੁਰ ਨਰ, ਸੁਰ ਕਹਿੰਦੇ ਨੇ ਦੇਵਤਿਆਂ ਨੂੰ। ਸੁਰ ਨਰ ਮਾਅਨੇ ਦੇਵਤਾ ਸੁਭਾਅ ਇਨਸਾਨ, ਜੋ ਭਗਤੀ ਭਾਵ ਵਿੱਚ ਵਿਸ਼ਵਾਸ ਰੱਖਦੇ ਨੇ, ਤੇ ਮੁਨੀ ਜਨ ਅੰਮ੍ਰਿਤ ਖੋਜਦੇ, ਉਹ ਵੀ ਉਸ ਆਤਮਿਕ ਆਨੰਦ ਅੰਮ੍ਰਿਤ ਦੀ ਖੋਜ ਵਿੱਚ ਹਨ, ਆਤਮਿਕ ਰਸ ਜੋ ਸਦੀਵੀ ਆਤਮਿਕ ਜੀਵਨ ਦੇ ਦੇਵੇ, ਸਰੀਰਕ ਨਾਸ਼ਵਾਨ ਸਰੀਰ ਦਾ ਮੋਹ ਮਿਟ ਜਾਵੇ ਅਤੇ ਆਤਮਿਕ ਜੀਵਨ ਉਹ ਪੂਰਨ ਮਰਤਬਾ ਪ੍ਰਾਪਤ ਹੋ ਜਾਵੇ, ਤੇ ਜਿਹਦੇ ਵਿੱਚੋਂ ਅੰਮ੍ਰਿਤਮਈ ਰਸ ਪ੍ਰਾਪਤ ਹੁੰਦਾ ਹੈ। ਅੰਮ੍ਰਿਤ ਸਦਾ ਸਦੀਵੀ ਜੀਵਨ, ਤੋਂ ਸਦੀਵੀ ਜੀਵਨ ਆਤਮਿਕ ਜੀਵਨ ਹੀ ਹੋ ਸਕਦਾ ਹੈ। ਸਰੀਰਕ ਜੀਵਨ ਕਿਸੇ ਦਾ ਸਦੀਵੀ ਨਹੀਂ ਹੁੰਦਾ। ਇਸ ਲਈ ਬੜੇ ਬੜੇ ਦੇਵੀ ਦੇਵਤੇ ਸੁਭਾਅ ਵਾਲੇ ਬੰਦੇ, ਮੁਨੀ ਲੋਕ ਵੀ ਇਸ ਆਤਮਿਕ ਜੀਵਨ ਦੀ ਖੋਜ ਕਰਦੇ ਹਨ ਵੀ ਉਹ ਆਤਮਿਕ ਰਸ ਅੰਮ੍ਰਿਤ ਮਿਲ ਜਾਵੇ। ਸੋ ਅੰਮ੍ਰਿਤ ਗੁਰ ਤੇ ਪਾਇਆ। ਇਹ ਅੰਮ੍ਰਿਤ, ਇਹ ਅਮਰ ਕਰ ਦੇਣ ਵਾਲਾ ਨਾਮ ਰਸ, ਜਿਸ ਨੂੰ ਅੰਮ੍ਰਿਤ ਕਿਹਾ ਹੈ, ਇਹ ਗੁਰ ਤੇ ਪਾਇਆ, ਗੁਰੂ ਤੋਂ ਪਾਇਆ ਜਾਂਦਾ ਹੈ। ਆਤਮਿਕ ਜੀਵਨ ਤੇ ਆਤਮਿਕ ਜੀਵਨ ਦਾ ਉਹ ਆਨੰਦ ਜੋ ਰਸ ਹੈ, ਜਿਸ ਨੂੰ ਅੰਮ੍ਰਿਤ ਨਾਲ ਤੁਲਨਾ ਦਿੱਤੀ ਗਈ ਹੈ, ਇਹ ਗੁਰੂ ਤੋਂ ਪ੍ਰਾਪਤ ਹੁੰਦਾ ਹੈ। ਗੁਰੂ ਤੋਂ ਬਿਨਾਂ ਕੋਈ ਵੀ ਆਤਮਿਕ ਜੀਵਨ ਦੀ ਪ੍ਰਾਪਤੀ ਨਹੀਂ ਕਰ ਸਕਦਾ। ਸਰੀਰਕ ਜ਼ਿੰਦਗੀ ਸਾਰੇ ਜਿਉ ਰਹੇ ਹਾਂ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਜਿਨ੍ਹਾਂ ਉੱਤੇ ਫਿਰ ਗੁਰੂ ਨੇ ਕਿਰਪਾ ਕੀਤੀ, ਜਿਨ੍ਹਾਂ ਨੇ ਗੁਰੂ ਧਾਰਨ ਕੀਤਾ, ਜਿਨ੍ਹਾਂ ਤੇ ਗੁਰੂ ਨੇ ਫਿਰ ਕਿਰਪਾ ਕੀਤੀ, ਪਾਇਆ ਅੰਮ੍ਰਿਤ, ਉਹਨਾਂ ਨੇ ਇਸ ਆਤਮਿਕ ਰਸ ਨੂੰ, ਆਤਮਿਕ ਆਨੰਦ ਨੂੰ ਪ੍ਰਾਪਤ ਕਰ ਲਿਆ, ਉਸ ਉੱਚੇ ਆਤਮਿਕ ਮਰਤਬੇ ਤੱਕ ਪਹੁੰਚ ਗਏ। ਸੱਚਾ ਮਨ ਵਸਾਇਆ, ਕਿਉਂਕਿ ਉਹਨਾਂ ਨੇ ਉਸ ਸੱਚੇ ਰੱਬ ਨੂੰ ਮਨ ਵਿੱਚ ਵਸਾ ਲਿਆ। ਸਦੀਵੀ ਸੱਚ ਨੂੰ ਉਹਨਾਂ ਨੇ ਪਛਾਣ ਲਿਆ। ਸਦੀਵੀ ਸੱਚ ਦੇ ਨਾਲ ਜੁੜਨ ਦੇ ਕਾਰਨ ਕੂੜ ਦਾ ਪਰਦਾ ਟੁੱਟ ਜਾਂਦਾ ਹੈ, ਹਉਮੈ ਦਾ ਪਰਦਾ ਮਿਟ ਜਾਂਦਾ ਹੈ, ਤੇ ਫਿਰ ਨਿਰੋਲ ਹਰ ਪਾਸੇ ਸੱਚ ਹੀ ਸੱਚ ਨਜ਼ਰ ਆਉਂਦਾ, ਆਪਣਾ ਆਪ ਹੀ ਸੱਚ ਦਾ ਇੱਕ ਅੰਸ਼ ਨਜ਼ਰ ਆਉਂਦਾ ਹੈ। ਉਹ ਜਦੋਂ ਇਸ ਤਰੀਕੇ ਨਾਲ ਸੱਚਾ ਮਨ 'ਚ ਵਸਦਾ ਹੈ, ਇਹ ਗੁਰੂ ਦੀ ਮਹਾਨ ਕਿਰਪਾ ਹੁੰਦੀ ਹੈ। ਉਹਦੇ ਰਾਹੀਂ ਆਤਮਿਕ ਆਨੰਦ ਆਤਮਿਕ ਹੁਲਾਰਾ, ਨਾਨਕ ਭਗਤਾਂ ਸਦਾ ਵਿਗਾਸ ਵਾਲਾ। ਬੇਗਮਪੁਰਾ ਸ਼ਹਿਰ ਕੋ ਨਾਉ, ਉਹ ਬੇਗਮ ਆਤਮਿਕ ਅਵਸਥਾ ਜਿਹੜੀ ਹੈ, ਉਹਦੇ ਤੱਕ ਇਨਸਾਨ ਦੀ ਪਹੁੰਚ ਹੋ ਜਾਂਦੀ ਹੈ। ਜੀਅ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਨ ਆਇਆ। ਜੀਵ ਜੰਤ ਤੇ ਸਾਰੇ ਪ੍ਰਮਾਤਮਾ ਤੂੰ ਹੀ ਪੈਦਾ ਕੀਤੇ ਹਨ, ਤੁਧ ਉਪਾਏ, ਤੂੰ ਹੀ ਉਪਾਏ ਹਨ, ਤੂੰ ਹੀ ਪੈਦਾ ਕੀਤੇ ਹਨ। ਪਰ ਉਹਨਾਂ ਚੋਂ ਕੋਈ ਵਿਰਲੇ ਹੁੰਦੇ ਨੇ ਜਿਹੜੇ ਇਕ ਵੇਖ ਪਰਸਨ ਆਇਆ, ਕੁਝ ਹੀ ਨੇ ਜਿਹੜੇ ਇਹ ਵੇਖ ਕੇ ਆਤਮਿਕ ਜੀਵਨ ਤੇ ਉਹ ਤੇਰੇ ਚਰਨਾਂ ਨੂੰ ਪਰਸਨ ਆਉਂਦੇ ਨੇ, ਤੇਰੀ ਸ਼ਰਨ ਆਉਂਦੇ ਨੇ। ਜਿਹੜੇ ਤੇਰੀ ਸ਼ਰਨ ਆ ਜਾਂਦੇ ਨੇ ਜੀਵ ਜੰਤ, ਉਹ ਫਿਰ ਲਬ ਲੋਭ ਹੰਕਾਰ ਚੁਕਾ। ਉਹਨਾਂ ਦਾ ਕਿਸੇ ਕਿਸਮ ਦਾ ਜ਼ੁਬਾਨ ਦਾ ਚਸਕਾ, ਹੋਰ ਕੋਈ ਲੋਭ ਲਾਲਚ, ਹੰਕਾਰ, ਇਹ ਸਭ ਕੁਝ ਉਹਨਾਂ ਦੇ ਅੰਦਰੋਂ ਮਿਟ ਜਾਂਦਾ, ਚੁੱਕ ਜਾਂਦਾ ਹੈ। ਸਤਿਗੁਰੂ ਭਲਾ ਪਾਇਆ, ਕਿਉਂਕਿ ਉਹਨੇ ਸਤਿਗੁਰੂ ਨੂੰ ਪ੍ਰਾਪਤ ਕਰ ਲਿਆ ਹੁੰਦਾ ਹੈ। ਜਿਹੜਾ ਸੱਚਾ ਸਤਿਗੁਰੂ ਜਿਨ੍ਹਾਂ ਨੇ ਪ੍ਰਾਪਤ ਕਰ ਲਿਆ, ਭਲਾ ਪਾਇਆ, ਭਲਾ ਸਤਿਗੁਰੂ, ਜਿਨ੍ਹਾਂ ਨੇ ਸਤਿਗੁਰੂ ਦੀ ਗੱਲ ਭਲੀ ਕਰਕੇ ਜਾਣੀ ਔਰ ਸੱਚਾ ਸਤਿਗੁਰੂ ਉਹਨਾਂ ਨੂੰ ਮਿਲਿਆ, ਉਹਨਾਂ ਦੇ ਅੰਦਰੋਂ ਫਿਰ ਇਹ ਲਬ ਲੋਭ ਹੰਕਾਰ ਆਦਿ ਬੁਰਾਈਆਂ ਜਿਹੜੀਆਂ ਨੇ, ਇਹ ਅਲੋਪ ਹੋ ਜਾਂਦੀਆਂ ਨੇ। ਕਹੈ ਨਾਨਕ ਜਿਸ ਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਨਾਨਕ ਆਖਦਾ ਹੈ ਕਿ ਜਿਹਦੇ ਉੱਤੇ ਪਰਮਾਤਮਾ ਆਪ ਤੁਠਾ, ਭਾਵ ਪ੍ਰਸੰਨ ਹੋ ਗਿਆ, ਪਰਮਾਤਮਾ ਦੀ ਮਿਹਰ ਨਜ਼ਰ ਕਰਮ ਹੋ ਗਈ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਉਹਨਾਂ ਨੇ ਫਿਰ ਗੁਰੂ ਦੇ ਲੜ ਲੱਗ ਕੇ ਗੁਰੂ ਤੋਂ ਇਹ ਆਤਮਿਕ ਦਰਜਾ, ਆਤਮਿਕ ਉੱਚਤਾ, ਸੱਚਖੰਡ ਵਾਲੀ ਅਵਸਥਾ, ਜਿਹੜੇ ਅਸੀਂ ਜਪੁਜੀ ਸਾਹਿਬ ਵੀ ਪੜ੍ਹਦੇ ਹਾਂ, ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ, ਫਿਰ ਸੱਚਖੰਡ। ਉਹ ਸੱਚਖੰਡ ਵਾਲੀ ਜਿਹੜੀ ਅਵਸਥਾ ਹੈ ਜਿੱਥੇ ਹਰ ਪਾਸੇ ਪ੍ਰਭੂ ਹੀ ਪ੍ਰਭੂ ਨਜ਼ਰ ਆਵੇ, ਆਪਣੇ ਅੰਦਰ, ਆਪਣੇ ਬਾਹਰ, ਜਿੱਧਰ ਦੇਖੋ ਵਾਹਿਗੁਰੂ ਦਾ ਹੀ ਜ਼ਹੂਰ ਨਜ਼ਰ ਆਵੇ, ਉਹਦਾ ਨਿਰਗੁਣ ਰੂਪ ਅਤੇ ਨਿਰਗੁਣ ਰੂਪ ਦਾ ਅਹਿਸਾਸ ਜਾਗ ਪਏ ਔਰ ਸਰਗੁਣ ਰੂਪ ਵਿੱਚੋਂ ਉਸਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਣ। ਐਸੀ ਜਿਹੜੀ ਅਵਸਥਾ ਹੈ, ਇਹ ਹੈ ਸਹੀ ਆਨੰਦ ਦੇਣ ਵਾਲੀ, ਇਹ ਹੈ ਸਹੀ ਉਹ ਆਤਮਿਕ ਰਸ, ਆਤਮਿਕ ਆਨੰਦ ਦੇਣ ਵਾਲੀ। ਜਿਨ੍ਹਾਂ ਨੇ ਇਸ ਰਸ ਨੂੰ ਪਛਾਣਿਆ, ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛਾਡਾ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਜਿਨ੍ਹਾਂ ਨੂੰ ਫਿਰ ਉਹ ਨਾਮ ਰਸ, ਅੰਮ੍ਰਿਤ ਰਸ ਆ ਗਿਆ, ਉਹਨਾਂ ਨੂੰ ਫਿਰ ਦੁਨੀਆ ਦੇ ਰਸ ਭਾਉਂਦੇ ਨਹੀਂ, ਉਹ ਤ੍ਰਿਪਤ ਹੋ ਜਾਂਦੇ ਨੇ, ਉਹਨਾਂ ਦਾ ਜੀਵਨ ਰੱਜਿਆ ਪੁੱਜਿਆ ਹੋ ਜਾਂਦਾ, ਸੰਤੋਖੀ ਜੀਵਨ ਹੋ ਜਾਂਦਾ ਹੈ। ਇਹ ਸੰਤੋਖੀ ਜੀਵਨ ਹੀ ਉਹ ਆਤਮਿਕ ਰਸ ਆਨੰਦ ਬਖਸ਼ਦਾ ਹੈ, ਜਿਸ ਨੂੰ ਅੰਮ੍ਰਿਤ ਕਿਹਾ ਗਿਆ ਹੈ। ਭਗਤਾਂ ਕੀ ਚਾਲ ਨਿਰਾਲੀ, ਇਹੋ ਜਿਹੇ ਭਗਤਾਂ ਦੀ ਫਿਰ ਚਾਲ ਦੁਨੀਆ ਨਾਲੋਂ ਨਿਰਾਲੀ ਹੋ ਜਾਂਦੀ ਹੈ। ਇਸੇ ਦੁਨੀਆ 'ਚ ਰਹਿੰਦੇ ਨੇ, ਪਰ ਦੁਨੀਆ ਵਾਲੀ ਚਾਲ ਉਹ ਨਹੀਂ ਚੱਲਦੇ। ਉਹ ਵਿਕਾਰੀ ਮੋਹ ਮਾਇਆ ਵਾਲੀ, ਦੇਹ ਅਧਿਆਸ ਵਾਲੀ, ਲੋਭ ਲਾਲਚ ਵਾਲੀ ਚਾਲ ਉਹ ਨਹੀਂ ਚੱਲਦੇ। ਉਹ ਨਿਰੋਲ ਗੁਰਮੁਖੀ ਮਾਰਗ ਤੇ ਤੁਰਦੇ ਨੇ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਉਹ ਫਿਰ ਗੁਰੂ ਦੀ ਚਾਲ ਚੱਲਦੇ ਨੇ। ਗੁਰੂ ਚਾਲ ਚੱਲਣ ਵਾਲਾ ਫਿਰ ਅੰਮ੍ਰਿਤ ਵੇਲੇ ਜਾਗਦਾ ਹੈ, ਨਿਤਨੇਮ ਕਰਦਾ ਹੈ, ਪ੍ਰਭੂ ਦਾ ਸਿਮਰਨ ਕਰਦਾ ਹੈ, ਦਿਨ ਪੂਰਾ ਸਵਾਸ ਸਵਾਸ ਪਰਮਾਤਮਾ ਦਾ ਸਿਮਰਨ ਕਰਦਾ ਹੈ, ਨੇਕ ਕਿਰਤ ਕਰਦਾ ਹੈ, ਵੰਡ ਛਕਦਾ ਹੈ, ਕਿਸੇ ਦਾ ਬੁਰਾ ਨਹੀਂ ਲੋਚਦਾ, ਹਰ ਇੱਕ ਦਾ ਭਲਾ ਕਰਕੇ ਖੁਸ਼ ਹੈ, ਸਮਾਜ ਦੀ ਸੇਵਾ ਕਰਕੇ ਖੁਸ਼ ਹੈ। ਇਹ ਭਗਤਾਂ ਦੀ ਫਿਰ ਚਾਲ ਨਿਰਾਲੀ ਹੋ ਜਾਂਦੀ ਹੈ। ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਇਹ ਭਗਤਾਂ ਦੀ ਚਾਲ ਬੜੀ ਨਿਰਾਲੀ ਹੈ, ਬੜਾ ਔਖਾ ਮਾਰਗ ਹੈ।
ਇਹ ਅੱਜ ਦੇ ਯੁੱਗ ਵਿੱਚ ਇਸ ਤਰ੍ਹਾਂ ਅਸੂਲਾਂ ਵਾਲੀ ਜ਼ਿੰਦਗੀ ਜਿਊਣੀ, ਰਹਿਤ ਬਹਿਤ ਵਾਲੀ ਜ਼ਿੰਦਗੀ ਜਿਊਣੀ, ਇਸ ਤੋਂ ਵੱਡਾ ਕੋਈ ਤਪ ਨਹੀਂ ਹੈ। ਇਸ ਵਾਸਤੇ ਗੁਰਸਿੱਖਾਂ ਨੇ ਕਿਸੇ ਕਿਸਮ ਦੇ ਸਰੀਰਕ ਕਸ਼ਟ ਦੇਣ ਵਾਲੇ ਤਪ, ਉਹਨਾਂ ਤੋਂ ਵਰਜ ਕੇ ਸਿੱਖੀ ਰਹਿਤ ਬਹਿਤ ਵਿੱਚ ਕਾਇਮ ਰਹਿਣਾ, ਮਨ ਨੂੰ ਗੁਰਬਾਣੀ ਅਨੁਸਾਰ ਢਾਲ ਲੈਣਾ ਤੇ ਤਨ ਨੂੰ ਗੁਰਬਾਣੀ ਅਨੁਸਾਰ ਸਾਰੇ ਕਰਮ ਕਰਵਾਉਣੇ, ਇਹ ਸਭ ਤੋਂ ਵੱਡਾ ਤਪ ਹੈ, ਸਭ ਤੋਂ ਵੱਡਾ ਉਹ ਕਾਜ ਹੈ ਜਿਹੜਾ ਕਰਨ ਦੁਨੀਆ ਤੇ ਆਏ ਹਾਂ। ਤੋ ਐਸੇ ਕਾਜ ਕਰਨ ਵਾਲੇ ਜਿਹੜੇ, ਉਹਨਾਂ ਦੀ ਇਹ ਚਾਲ ਫਿਰ ਦੁਨੀਆ ਨਾਲੋਂ ਵੱਖਰੀ ਹੋ ਜਾਂਦੀ ਹੈ। ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਇਹ ਉਸ ਔਖੇ ਮਾਰਗ ਤੇ ਉਹ ਚੱਲਦੇ ਨੇ। ਉਹ ਔਖਾ ਮਾਰਗ ਕੀ ਹੈ? ਵੀ ਇੱਥੇ ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਉਹ ਜ਼ੁਬਾਨ ਦਾ ਚਸਕਾ, ਲੋਭ, ਹੰਕਾਰ, ਇਹ ਸਭ ਕੁਝ ਤਜ ਤ੍ਰਿਸ਼ਨਾ, ਤ੍ਰਿਸ਼ਨਾ ਤਿਆਗ ਕੇ ਬਹੁਤ ਨਹੀਂ ਬੋਲਣਾ। ਉਹ ਬੇਲੋੜੇ ਬੋਲ ਨਹੀਂ ਬੋਲਦੇ, ਸੁਚੱਜੇ ਬੋਲ ਬੋਲਦੇ ਨੇ। ਬੋਲਣ ਲੱਗਿਆਂ ਸਿਮਰਨ ਕਰਦੇ ਨੇ। ਜਦ ਸਿਮਰਨ ਤੋਂ ਬਿਨਾਂ ਕੋਈ ਗੱਲਬਾਤ ਕਰਨੀ ਪਵੇ ਤੇ ਉਹ ਵੀ ਗੱਲ ਬੜੀ ਸੁਚੱਜੀ ਕਰਦੇ ਨੇ, ਸੁਲਝੀ ਹੋਈ ਗੱਲ ਕਰਦੇ ਨੇ। ਬੇਲੋੜੇ, ਬੇਮਤਲੇ ਲਫ਼ਜ਼, ਗਾਲ ਮਾਲ, ਗੰਦ ਮੰਦ ਨਹੀਂ ਬੋਲਦੇ, ਸਵੱਛ ਵਚਨ ਬੋਲਦੇ ਨੇ ਤੇ ਇਸ ਕਿਸੇ ਕਿਸਮ ਦਾ ਉਹਨਾਂ ਅੰਦਰ ਵਿਕਾਰ ਨਹੀਂ ਰਹਿੰਦੇ। ਇਹ ਉਹਨਾਂ ਦੀ ਚਾਲ ਨਿਰਾਲੀ ਹੋ ਜਾਂਦੀ ਹੈ। ਬਾਕੀ ਦੁਨੀਆ ਜ਼ਬਾਨ ਦਾ ਚਸਕਾ, ਹੋਰ ਲੋਭ, ਹੰਕਾਰ, ਤ੍ਰਿਸ਼ਨਾ ਦੀ ਮਾਰੀ ਹੋਈ ਆਪ ਹੀ ਲੁੱਟੀ ਜਾ ਰਹੀ ਹੈ, ਆਪਣੇ ਆਤਮਿਕ ਜੀਵਨ ਨੂੰ ਲੁਟਾਈ ਰਹੀ ਹੈ ਤੇ ਦੂਜੇ ਪਾਸੇ ਸੰਸਾਰ ਨੂੰ ਵੀ ਲੁੱਟੀ ਜਾ ਰਹੀ ਹੈ। ਸੰਸਾਰ ਦਾ ਜਾਨੀ ਮਾਲੀ ਨੁਕਸਾਨ ਵੀ ਕਰਦੇ ਨੇ ਐਸੇ ਲੋਕ ਔਰ ਆਪਣਾ ਆਤਮਿਕ ਜੀਵਨ ਵੀ ਖੁਆਰ ਕਰਦੇ ਨੇ। ਤੋ ਉਹਨਾਂ ਲੋਕਾਂ ਨਾਲ ਇਹ ਗੁਰਸਿੱਖੀ ਦਾ ਮੇਲ ਨਹੀਂ ਹੁੰਦਾ। ਇਹ ਗੁਰਸਿੱਖਾਂ ਦੀ ਚਾਲ ਨਿਰਾਲੀ ਹੋ ਜਾਂਦੀ ਹੈ। ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਖਣਿਓ ਤਿੱਖੀ ਵਾਲੂ ਨਿੱਕੀ ਏਤ ਮਾਰਗ ਜਾਣਾ। ਖਣਿਓ ਤਿੱਖੀ ਦਾ ਮਤਲਬ ਹੋਇਆ ਖੰਡੇ ਦੀ ਧਾਰ ਤੇ ਤੁਰਨਾ। ਉਹ ਤਲਵਾਰ ਦੀ ਧਾਰ ਤੇ ਕਿਹੜੀ ਚੀਜ਼ ਤੁਰ ਸਕਦੀ ਹੈ? ਯਾਨੀ ਇਤਨੀ ਬਾਰੀਕੀ ਨਾਲ ਚੱਲਣਾ ਹੈ, ਸੋਚ ਸੋਚ ਕੇ ਦੁਨਿਆਵੀ ਅਸੀਂ ਕਰਮ ਕਰਨੇ ਨੇ ਵੀ ਸਾਡੇ ਕੋਲੋਂ ਕੋਈ ਮਾੜਾ ਕਰਮ ਨਾ ਹੋ ਜਾਵੇ। ਰੱਬ ਦੀ ਭੈ ਭਾਵਨਾ 'ਚ ਰਹਿ ਕੇ ਗੁਰਮੁਖੀ ਜੀਵਨ ਜੀਣਾ ਹੀ ਖੰਡੇ ਦੀ ਧਾਰ ਤੇ ਤੁਰਨਾ ਹੈ। ਵਾਲੋਂ ਨਿੱਕੀ, ਵਾਲ ਤੋਂ ਵੀ ਬਰੀਕੀ ਨਾਲ ਸੋਚਣਾ, ਬਾਰੀਕੀ ਸੋਚ ਰੱਖਣੀ। ਮੰਦਾ ਚੰਗਾ ਕਰ ਲਈਂ, ਐਸਾ ਕੰਮ ਮੂਲੇ ਨਾ ਕੀਤਾ ਜਿਤ ਅੰਤ ਪਛੋਤਾਈਆ ਵਾਲੀ ਅਵਸਥਾ ਜਿਹੜੀ ਹੈ, ਇਹ ਕਾਇਮ ਰੱਖਣੀ। ਏਤ ਮਾਰਗ ਜਾਣਾ, ਇਸ ਮਾਰਗ ਤੇ ਤੁਰਨਾ, ਇਹ ਹੈ ਚਾਲ ਭਗਤਾਂ ਦੀ ਨਿਰਾਲੀ। ਐਸੇ ਮਾਰਗ ਤੇ ਤੁਰਦੇ ਨੇ, ਇਸ ਲਈ ਉਹਨਾਂ ਦੀ ਜ਼ਿੰਦਗੀ ਦੀ ਚਾਲ, ਜ਼ਿੰਦਗੀ ਜਿਊਣ ਦਾ ਰੰਗ ਢੰਗ, ਉਹਨਾਂ ਦੀ ਰਹਿਤ ਬਹਿਤ ਆਮ ਸੰਸਾਰੀ ਨਾਲੋਂ ਵੱਖਰੀ ਹੋ ਜਾਂਦੀ ਹੈ। ਇਹੋ ਜਿਹੇ ਬਦਲੇ ਹੋਏ ਜੀਵਨਾਂ ਨੂੰ ਹੀ ਗੁਰੂ ਜੀ ਨੇ ਕਿਹਾ ਸੀ, ਖਾਲਸਾ ਮੇਰੋ ਸਤਿਗੁਰੂ ਪੂਰਾ, ਖਾਲਸਾ ਮੇਰਾ ਸੱਜਣ ਸੂਰਾ, ਖਾਲਸਾ ਮੇਰੋ ਮੁੱਖ ਅੰਗਾ, ਖਾਲਸੇ ਕੇ ਹੂੰ ਸਤ ਸਤਸੰਗਾ। ਐਸੇ ਖਾਲਸੇ ਲਈ ਗੁਰੂ ਜੀ ਨੇ ਇਹ ਮਹਾਨ ਲਫ਼ਜ਼ ਵਰਤੇ ਸਨ। ਹੁਣ ਜਿਨ੍ਹਾਂ ਨੇ ਇਹ ਭਗਤਾਂ ਦੀ ਚਾਲ ਜਿਨ੍ਹਾਂ ਨੇ ਫੜੀ ਹੋਈ ਸੀ, ਨਿਰਾਲੀ ਚਾਲ ਜਿਹੜੇ ਚੱਲਦੇ ਸਨ, ਏਤ ਮਾਰਗ ਉਹ ਜਾਂਦੇ ਸਨ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਇਹ ਗੁਰੂ ਦੀ ਕਿਰਪਾ ਹੋਈ, ਉਹਨਾਂ ਨੇ ਆਪਣਾ ਆਪਾ ਤਜ ਦਿੱਤਾ। ਹਉਮੈ ਖਤਮ ਹੋ ਗਈ, ਮੈਂ ਮੇਰੀ ਖਤਮ ਹੋ ਗਈ। ਜਿੰਨੀ ਦੇਰੀ ਮੇਰੀ ਮੇਰੀ ਕਰਦਾ ਰਿਹਾ, ਜਬ ਲਗ ਮੇਰੀ ਮੇਰੀ ਕਰੇ, ਤਬ ਲਗ ਕਾਜ ਏਕ ਨਹੀਂ ਸਰੈ।
ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ। ਮੇਰੀ ਮੇਰੀ ਮਿਟ ਗਈ, ਹਉਮੈ ਮਿਟ ਗਈ, ਆਪਣੀ ਵੱਖਰੀ ਹਸਤੀ ਜਿਹੜੀ ਕਾਇਮ ਕਰਕੇ ਬੈਠਾ ਸੀ, ਆਪਣਾ ਬੇਗਾਨਾਪਣ ਪੈਦਾ ਕਰਨ ਵਾਲੀ, ਪ੍ਰਭੂ ਨੂੰ ਆਪਣੇ ਤੋਂ ਦੂਰ ਸਮਝਣ ਵਾਲੀ। ਹੁਣ ਪ੍ਰਭੂ ਵੀ ਹਾਜ਼ਰ ਨਾਜ਼ਰ ਦਿਸਦਾ ਤੇ ਕੋਈ ਮਾੜਾ ਵੀ ਨਹੀਂ ਲੱਗਦਾ। ਸਾਹਮਣੇ ਲੱਭਦਾ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਿਕ, ਅਸੀਂ ਸਾਰੇ ਇੱਕ ਪ੍ਰਭੂ ਦੇ ਪੁੱਤਰ ਹਾਂ, ਉਹ ਸਾਂਝਾ ਸਾਹਿਬ ਬਾਪ ਹਮਾਰਾ ਹੈ। ਇਸ ਲਈ ਅਸੀਂ ਸਾਰੇ, ਸਾਡਾ ਆਪਸ ਵਿੱਚ ਭੈਣਾਂ ਭਰਾਵਾਂ ਵਾਲਾ ਸੰਬੰਧ ਬਣਾਈ ਰੱਖਣਾ ਹੈ ਮਨ ਵਿੱਚ। ਤੋ ਇਸ ਲਈ ਇਹ ਜਿਨ੍ਹਾਂ ਨੇ ਆਪਣਾ ਆਪਾ ਇਸ ਤਰ੍ਹਾਂ ਤਜ ਦਿੱਤਾ, ਹਰ ਵਾਸ਼ਨਾ ਸਮਾਨੀ, ਉਹਨਾਂ ਦੀ ਵਾਸ਼ਨਾ ਅੰਦਰ ਹੀ ਸਮਾ ਜਾਂਦੀ ਹੈ ਮਨ ਵਿੱਚ, ਉਸ ਰੱਬੀ ਵਿਚਾਰ ਵਾਲੇ ਮਨ ਵਿੱਚ ਇਹ ਸਭ ਕੋਈ ਵਾਸ਼ਨਾ ਖਤਮ ਹੋ ਜਾਂਦੀ। ਕੋਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ੇ ਵਿਕਾਰਾਂ ਵਾਲੇ ਪਾਸੇ ਸੁਰਤੀ ਨਹੀਂ ਭਟਕਦੀ। ਕਹੈ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਇਸ ਲਈ ਨਾਨਕ ਆਖਦਾ ਹੈ ਕਿ ਭਗਤਾਂ ਦੀ ਜਿਹੜੀ ਜੀਵਨ ਚਾਲ ਹੈ, ਦੇਖੋ, ਅਸੀਂ ਕਿਸੇ ਦੀ ਚਾਲ ਦੇਖ ਕੇ ਪਛਾਣਦੇ ਹਾਂ। ਕੋਈ ਅੱਡੀ ਤੇ ਚੱਲ ਰਿਹਾ ਤਾਂ ਅਸੀਂ ਕਹਿੰਦੇ ਵੀ ਇੱਕ ਫੌਜੀ ਲੱਗਦਾ ਹੈ, ਫੌਜੀ ਅੱਡੀ ਟਿਕਾ ਕੇ ਤੁਰਦੇ ਨੇ। ਭਗਤਾਂ ਦੀ ਚਾਲ, ਦੁਨੀਆ ਦੀ ਚਾਲ ਦੇਖ ਕੇ ਅਸੀਂ ਸੋਚਦੇ ਹਾਂ ਵੀ ਇਹ ਇਸ ਕਿਸਮ ਦੀ ਚਾਲ ਚੱਲਣ ਵਾਲਾ ਬੰਦਾ ਇਹ ਕੌਣ ਹੋ ਸਕਦਾ ਹੈ? ਤੋ ਚਾਲ ਤੋਂ ਬੰਦੇ ਦੀ, ਤਿੰਨ ਚੀਜ਼ਾਂ ਤੋਂ ਬੰਦਾ ਪਛਾਣਿਆ ਜਾਂਦਾ: ਰਫ਼ਤਾਰ, ਗੁਫ਼ਤਾਰ, ਦਸਤਾਰ। ਦਸਤਾਰ ਤੋਂ ਪਤਾ ਲੱਗਦਾ ਵੀ ਰਾਜਸਥਾਨੀ ਦਸਤਾਰ ਹੈ, ਇਹ ਪਟਿਆਲਾ ਮੇਲ ਦਸਤਾਰ ਹੈ, ਇਹ ਅੰਮ੍ਰਿਤਸਰ ਮੇਲ ਦਸਤਾਰ ਹੈ, ਇਹ ਡੋਗਰੀ ਦਸਤਾਰ ਹੈ, ਇਹ ਇਸਲਾਮੀ ਲੋਕਾਂ ਦੀ ਦਸਤਾਰ ਹੈ, ਇਹ ਪਾਦਰੀਆਂ ਦੀ ਦਸਤਾਰ ਹੈ, ਇਹ ਗੁਰਸਿੱਖਾਂ ਦੀ ਦਸਤਾਰ ਹੈ। ਦਸਤਾਰ ਤੋਂ ਤੇ ਗੁਫ਼ਤਾਰ ਚੋਂ ਪਤਾ ਲੱਗਦਾ, ਗੱਲਬਾਤ ਚੋਂ, ਕਿ ਬੰਦਾ ਪੜ੍ਹਿਆ ਲਿਖਿਆ, ਸੁਲਝਿਆ ਹੋਇਆ, ਗੁਰਮੁਖ ਹੈ, ਮਨਮੁਖ ਹੈ, ਕੈਸਾ ਹੈ, ਉਹਦੇ ਵਾਰਤਾਲਾਪ ਚੋਂ ਪਤਾ ਲੱਗਦਾ ਹੈ। ਇਸ ਤਰ੍ਹਾਂ ਰਫ਼ਤਾਰ ਚੋਂ ਪਤਾ ਲੱਗਦਾ ਹੈ। ਤੋ ਬੰਦੇ ਦੀ ਚਾਲ ਢਾਲ, ਬੰਦੇ ਦੀ ਕਰਨੀ ਬਰਨੀ, ਰਹਿਣੀ ਸਹਿਣੀ ਤੋਂ ਪਤਾ ਲੱਗਦਾ ਹੈ ਬੰਦਾ ਕਿਹੋ ਜਿਹਾ ਜੀਵਨ ਜੀ ਰਿਹਾ, ਕਿਹੋ ਜਿਹੀ ਉਸਦੀ ਜੀਵਨ ਜੁਗਤ ਹੈ। ਤੋ ਇਹ ਹੈ, ਕਹੈ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਭਗਤਾਂ ਦੀ ਚਾਲ ਜੁਗਾਂ ਜੁਗੰਤਰਾਂ ਵਿੱਚ ਨਿਆਰੀ ਰਹੀ। ਆਮ ਸੰਸਾਰੀਆਂ ਦੀ ਤਰ੍ਹਾਂ ਉਹਨਾਂ ਦਾ ਜੀਵਨ ਨਹੀਂ ਜੀਆ। ਸੰਸਾਰੀਆਂ ਤੇ ਭਗਤਾਂ ਜੋੜ ਕਦੇ ਨਾ ਆਇਆ, ਉਹਨਾਂ ਦਾ ਜੋੜ ਨਹੀਂ ਹੁੰਦਾ। ਸੰਸਾਰੀ ਜਿੱਧਰ ਜੋ ਜੀ ਆਏ ਕਰ ਲੈਂਦੇ ਨੇ। ਭਗਤ ਬੰਦਾ ਸੁਲਝ ਕੇ ਕੰਮ ਕਰਦਾ ਹੈ, ਹਰ ਚੀਜ਼ ਸਮਝ ਕੇ ਕੰਮ ਕਰਦਾ ਹੈ, ਗੁਰੂ ਦੀ ਚਾਲ ਤੇ ਤੁਰਦਾ ਹੈ, ਗੁਰੂ ਦੀ ਦੱਸੀ ਮੱਤ ਅਨੁਸਾਰ ਜੀਵਨ ਜਿਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।